ਕਿ ਸਾਡੇ ਕੋਲੇ ਜਿੰਨਾ ਜਿੰਨਾ ਸਮਾਂ ਹੈ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਧਿਆਨ ਕਰ ਲਈਏ। ਹਰ ਬੰਦੇ ਕੋਲ, ਕਿਸੇ ਕੋਲ ਵਾਧੂ ਮਾਇਆ ਹੈ, ਕਿਸੇ ਕੋਲ ਗੁਜ਼ਾਰੇ ਜੋਗਰੀ ਵੀ ਨਹੀਂ ਹੈ, ਪਰ ਸਾਰਿਆਂ ਕੋਲ ਇੱਕ ਚੀਜ਼ ਹੈ ਜੋ ਜਮਾਂ ਬਰਾਬਰ ਹੈ, ਉਹ ਹੈ ਸਮਾਂ, ਉਹੀ ਅੱਠ ਪਹਿਰ। ਦੁਨੀਆ ਦੇ ਤਕੜੇ ਤੋਂ ਤਕੜੇ ਬੰਦੇ ਕੋਲੇ ਵੀ ਦਿਨ ਰਾਤ ਅੱਠ ਪਹਿਰਾਂ ਦਾ, ਤੇ ਮਾੜੇ ਤੋਂ ਮਾੜੇ, ਗਰੀਬ ਤੋਂ ਗਰੀਬ ਕੋਲੇ ਵੀ ਸਮਾਂ ਅੱਠ ਪਹਿਰਾਂ ਦਾ। ਇਸ ਕਰਕੇ ਜਿਹੜਾ ਸਾਡਾ ਆਪਣਾ ਜੀਵਨ ਸਫਲ ਕਰਨ ਦਾ ਜਾਂ ਆਪਣੇ ਧੀਆਂ ਪੁੱਤਾਂ ਦੇ ਜੀਵਨ ਸਫਲ ਕਰਨ ਦਾ ਮਸਲਾ ਹੈ, ਉਹਦੇ 'ਚ ਸਮੇਂ ਬਾਰੇ ਜਿਹੜੀ ਸਾਡੀ ਸਮਝ ਹੈ, ਸਾਡੀ ਉਹੀ ਸਮਝ ਆਪਣੀ ਜ਼ਿੰਦਗੀ ਬਾਰੇ ਹੈ, ਸਾਡੀ ਉਹੀ ਸਮਝ ਸ਼ਹੀਦਾਂ ਦੇ ਬਾਰੇ 'ਚ ਹੈ। ਬੰਦੇ ਨੂੰ ਦੁਨੀਆ ਅੱਖਾਂ ਨਾਲ ਨਹੀਂ ਦਿਸਦੀ। ਬੰਦੇ ਨੂੰ ਦੁਨੀਆ ਜੀ ਅੱਖਾਂ ਨਾਲ ਨਹੀਂ ਦਿਸਦੀ ਹੈ। ਬੰਦੇ ਦੇ ਮਨ 'ਚ ਜਿਹੜੇ ਸ਼ਬਦ ਵਸਦੇ ਨੇ, ਜਿਹੜੀ ਭਾਵਨਾ ਵਸਦੀ ਹੈ, ਦੁਨੀਆ ਉਹਦੇ ਨਾਲ ਦਿਸਦੀ ਹੈ। ਜੇ ਬੰਦੇ ਨੂੰ ਅੱਖਾਂ ਨਾਲ ਦੁਨੀਆ ਦਿਸਦੀ ਹੁੰਦੀ, ਨਾ ਕੋਈ ਸ਼ਹੀਦ ਹੋਣਾ ਸੀ ਤੇ ਨਾ ਸ਼ਹੀਦੀਆਂ ਦੇ ਦਿਨ ਮਨਾਏ ਜਾਣੇ ਸੀ। ਉਹ ਅਵਸਥਾ ਮੁਤਾਬਕ ਦਿਸਦੀ ਹੈ ਕਿ ਜਿਹੜੀ ਕੋਈ ਆਰਾ ਹੈ, ਜਿਹੜਾ ਕੋਈ ਰੰਬੀ ਹੈ, ਉਹ ਕਿਵੇਂ ਬੰਦੇ ਲਈ ਟਿਕਾਅ ਦਾ ਸਾਧਨ ਹੋ ਜਾਂਦਾ ਹੈ, ਉਹ ਅਵਸਥਾ ਦਾ ਮਸਲਾ ਹੈ, ਉਹ ਅੰਦਰ ਵਸੇ ਸ਼ਬਦ ਦਾ ਮਸਲਾ ਹੈ। ਸਾਡੇ ਸਾਹਮਣੇ ਜ਼ਿੰਦਗੀ ਹੈ ਜਿਹੜੀ, ਜਿਹੜਾ ਸਮਾਂ ਹੈ, ਇਹ ਦੋ ਹੈ ਕਿ ਇੱਕ ਹੈ? ਤਾਂ ਜਿਹੜੀ ਮੈਂ ਤੁਹਾਨੂੰ ਬੇਨਤੀ ਕਰਦਾ ਸਮੇਂ ਦੇ ਬਾਬਤ, ਉਹ ਇਸ ਕਰਕੇ ਕਰਦਾ ਕਿ ਜਿਹੜੇ ਜਿਹੜੇ ਬੰਦੇ ਇਹ ਜਿਹੜਾ ਫੋਨ ਹੈ, ਜਿਹੜਾ ਸੀਸਾ ਹੈ, ਇਹਦੇ ਨਾਲ ਜੁੜਦੇ ਨੇ, ਉਹਨਾਂ ਦੇ ਮਨ ਦੇ ਉੱਤੇ ਭਾਵਨਾਵਾਂ ਦਾ ਵਹਿਣ ਤੇਜ਼ ਹੁੰਦਾ ਹੈ। ਉਹਨਾਂ ਦਾ ਸੋਚਣ ਵਿਚਾਰਨ ਦਾ ਤਰੀਕਾ ਖਤਮ ਹੋਣ ਲੱਗ ਜਾਂਦਾ ਹੈ। ਕਿ ਸਾਡੇ ਬੰਦੇ ਪਾਠ ਕਰਦਿਆਂ ਵੀ ਪਾਠ ਨੂੰ ਇੰਨਾ ਤੇਜ਼ ਕਰਦੇ ਨੇ, ਉਹਨਾਂ ਦੇ ਅੰਦਰ ਕਾਹਲ ਪਈ ਹੁੰਦੀ ਹੈ ਕਿ ਜਦੋਂ ਪਾਠ ਮੁਕਾਉਣਾ ਹੈ, ਪਾਠ ਮੁਕਾ ਕੇ ਮੁੜ ਕੇ ਫਿਰ ਸੀਸੇ ਨੂੰ ਚੁੰਮੜਨਾ ਹੈ। ਤਾਂ ਇਹ ਜ਼ਿੰਦਗੀ ਬਾਰੇ, ਸਮੇਂ ਬਾਰੇ ਸਮਝ ਦਾ ਸਵਾਲ ਹੈ। ਲੱਗਦਾ ਹੀ ਨਹੀਂ ਹੈ ਕਿ ਜ਼ਿੰਦਗੀ ਕੀਮਤੀ ਹੈ। ਜਦੋਂ ਬੰਦੇ ਨੂੰ ਜ਼ਿੰਦਗੀ ਕੀਮਤੀ ਲੱਗ ਹੀ ਨਹੀਂ ਰਹੀ ਤੇ ਬੰਦਾ ਕਰੂ ਕੀ? ਬੰਦਾ ਕੀ ਕਰੂਗਾ? ਕਿਉਂਕਿ ਹਰ ਬੰਦੇ ਦੇ ਅੰਦਰ ਕੋਈ ਇੱਕ ਚੀਜ਼ ਕੀਮਤੀ ਹੁੰਦੀ ਹੈ। ਹਰ ਮਨੁੱਖ ਦੇ ਅੰਦਰ ਜਾਂ ਆਪਣਾ ਸਰੀਰ ਕੀਮਤੀ ਹੈ, ਜਾਂ ਆਪਣਾ ਵਿਚਾਰ ਕੀਮਤੀ ਹੈ, ਜਾਂ ਕੋਈ ਆਪਣੀ ਸ਼ੈ ਕੀਮਤੀ ਹੈ। ਜਿਹੜੀ ਗੱਲ ਬੰਦੇ ਦੇ ਅੰਦਰ ਕੀਮਤੀ ਬਣੀ ਹੋਈ ਹੈ, ਬੰਦਾ ਉਹਦੇ ਪਿੱਛੇ ਚੱਲਦਾ ਹੈ। ਜਿਹੜੇ ਜਿਹੜੇ ਬੰਦੇ ਗੁਰੂ ਘਰਾਂ 'ਚ ਬੈਠ ਕੇ ਤੁਸੀਂ ਵੇਖਿਆ ਹੋਊ ਗੱਲਾਂ ਕਰਦੇ ਰਹਿੰਦੇ ਨੇ, ਉਹਨਾਂ ਦੇ ਮਨ 'ਚ ਜ਼ਿੰਦਗੀ ਤੇ ਸਮਾਂ ਅੱਡ ਅੱਡ ਹੁੰਦਾ ਹੈ।
ਜਿਹੜਾ ਬੰਦਾ ਗੁਰੂ ਦੇ ਘਰ ਆ ਕੇ ਵੀ ਸੰਗਤ 'ਚ ਗੱਲਾਂ ਕਰਦਾ ਰਹਿੰਦਾ ਹੈ, ਆਪਣਾ ਮੂੰਹ ਕੁਝ ਸਮੇਂ ਲਈ ਬੰਦ ਨਹੀਂ ਰੱਖ ਸਕਦਾ, ਕਿਉਂਕਿ ਮਨ ਬੰਦ ਨਹੀਂ ਕਰ ਸਕਦੇ ਆਪਾਂ, ਮੂੰਹ ਤੇ ਬੰਦ ਕਰ ਸਕਦੇ। ਮੂੰਹ ਬੰਦ ਬੰਦਾ ਕਿਉਂ ਨਹੀਂ ਕਰਦਾ? ਐਂ ਕਿਉਂ ਲੱਗਦਾ ਕਿ ਜਿਹੜੀ ਮੇਰੇ ਅੰਦਰ ਗੱਲ ਹੈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ? ਕਿਉਂਕਿ ਮਨ ਦੇ ਉੱਤੇ ਭਾਵਨਾਵਾਂ ਦਾ ਕਬਜ਼ਾ ਹੈ, ਵਿਚਾਰ ਦਾ ਨਹੀਂ ਹੈ। ਜਿਹੜਾ ਇਹ ਜਾਨਵਰਾਂ ਦਾ ਪੱਧਰ ਹੈ ਤੇ ਜਿਹੜਾ ਬੰਦੇ ਦਾ ਪੱਧਰ ਹੈ, ਉਹਦੇ 'ਚ ਇੱਕੋ ਹੀ ਫਰਕ ਹੈ। ਫਰਕ ਇਹ ਕਿ ਬੰਦਾ ਸੱਚ ਝੂਠ ਦਾ, ਚੰਗੇ ਮਾੜੇ ਦਾ, ਥਾਂ ਕੁਥਾਂ ਦਾ ਫਰਕ ਕਰ ਸਕਦਾ ਹੈ ਆਪਣੀ ਮੱਤ ਬੁੱਧ ਨਾਲ, ਕਿ ਵਕਤ ਵਿਚਾਰੇ ਸੋ ਬੰਦਾ ਹੋਏ। ਜਾਨਵਰ ਭਾਵਨਾ ਅਧੀਨ ਚੱਲਦਾ ਹੈ। ਤੁਸੀਂ ਦੇਖਿਆ ਹੋਣਾ ਸਾਡੇ ਧੀਆਂ ਪੁੱਤ ਰੋਜ਼ਾਨਾ ਕਈ ਕਈ ਘੰਟੇ ਸੀਸੇ ਨੂੰ ਚੁੰਬੜੇ ਰਹਿੰਦੇ ਨੇ, ਇਹ ਸੋਚ ਕੇ ਕਿ ਅਸੀਂ ਮਨੋਰੰਜਨ ਕਰਦੇ ਹਾਂ, ਕਿ ਅਸੀਂ ਮਨੋਰੰਜਨ ਕਰਦੇ ਹਾਂ, ਟਾਈਮ ਪਾਸ ਕਰਦੇ ਹਾਂ। ਇਹ ਜ਼ਿੰਦਗੀ ਬਾਰੇ ਸਮਝ ਦਾ ਸਵਾਲ ਹੈ ਕਿ ਸੰਦ ਜਿਹਨੇ ਬਣਾਇਆ ਉਹਨੇ ਸਾਥੋਂ ਪੈਸੇ ਲੈ ਲਏ, ਜਿਹਦਾ ਉਹਦੇ ਤੇ ਦ੍ਰਿਸ਼ ਆ ਰਿਹਾ ਉਹਨੂੰ ਵੀ ਪੈਸੇ ਮਿਲਦੇ, ਸਾਡੀ ਬਿਜਲੀ ਮੱਚਦੀ, ਸਾਡੀ ਜ਼ਿੰਦਗੀ ਜਾ ਰਹੀ ਹੈ ਪਲ ਪਲ ਕਰਕੇ। ਜਿਹੜਾ ਬਾਣੀ 'ਚ ਕਿਹਾ ਹਰ ਥਾਂ ਦੇ ਉੱਤੇ, ਹਰ ਅੰਗ 'ਚ ਕਿਹਾ ਕਿ ਸਾਸ ਸਾਸ, ਜਿੰਨੀ ਚੇਤਾਵਨੀ ਸਮੇਂ ਦੇ ਬਾਰੇ 'ਚ ਬਾਣੀ 'ਚ ਦਿੱਤੀ ਹੋਈ ਹੈ, ਇਹਦੇ ਬਾਵਜੂਦ ਬੰਦੇ ਸਿੱਖ ਕਹਾ ਕੇ ਤੇ ਆਪਣਾ ਸਮਾਂ ਖਰਾਬ ਕਰਦੇ ਹੈ। ਹੁਣ ਗੁਰੂ ਹੀ ਜਾਣੇ ਕਿ ਸਾਡਾ ਕੀ ਬਣਨਾ ਇਸ ਹਿਸਾਬ ਨਾਲ।